ਖੇਤਰ ਦੀ ਸਰਕਾਰੀ ਕੈਟਲ ਪੌਂਡ ਗਊਸ਼ਾਲਾ ਸੁੱਖੇ ਮਾਜਰਾ ਵਿਖੇ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਸੰਬੰਧੀ ਜਿੱਥੇ ਬੀਤੇ ਦਿਨੀ ਹਲਕਾ ਵਿਧਾਇਕ ਦਿਨੇਸ਼ ਚੱਡਾ ਨੇ ਸਾਂਸਦ ਮਾਲਵਿੰਦਰ ਸਿੰਘ ਕੰਗ ਨੂੰ ਨਾਲ ਲੈ ਕੇ ਗਊਸ਼ਾਲਾ ਦਾ ਦੌਰਾ ਕੀਤਾ ਸੀ, ਉੱਥੇ ਹੀ ਅੱਜ ਵਿਧਾਇਕ ਚੱਡਾ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਅਧਿਕਾਰੀਆਂ ਨਾਲ ਇੱਕ ਜ਼ਰੂਰੀ ਮੀਟਿੰਗ ਗਊਸ਼ਾਲਾ ਸੁੱਖੇ ਮਾਜਰਾ ਵਿਖੇ ਕੀਤੀ। ਇਸ ਮੀਟਿੰਗ ਦੌਰਾਨ ਜਿੱਥੇ ADC development madam Chandra ਜੋਤੀ ਅਤੇ ਹੋਰਨਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਪਹੁੰਚੇ ਹੋਏ ਸਨ। ਇਸ ਦੌਰਾਨ ਹਲਕਾ ਵਿਧਾਇਕ ਨੇ ਆਏ ਹੋਏ ਵੱਖ-ਵੱਖ ਅਧਿਕਾਰੀਆਂ ਨੂੰ ਝਾੜ ਪਾਈ ਕਿ ਇੰਨੇ ਲੰਬੇ ਸਮੇਂ ਤੋਂ ਵੱਖ-ਵੱਖ ਵਪਾਰਕ ਅਦਾਰਿਆਂ ਤੋਂ ਪ੍ਰਾਪਤ ਕੀਤਾ ਜਾਣ ਵਾਲਾ ਗਊ ਸੈਂਸ ਮੁਕੰਮਲ ਰੂਪ 'ਚ ਇਕੱਠਾ ਕਿਉਂ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਇਸ ਸੰਬੰਧੀ ਵੀ ਸੰਬੰਧਿਤ ਅਧਿਕਾਰੀਆਂ ਦੀ ਜਵਾਬ ਤਲਬੀ ਕੀਤੀ ਕਿ ਗਊਸ਼ਾਲਾ ਸੁੱਖੇ ਮਾਜਰਾ ਦੀ ਲਗਭਗ 14 ਏਕੜ ਜ਼ਮੀਨ ਜੋ ਖਾਲੀ ਪਈ ਹੈ, ਉਸ ਨੂੰ ਵਰਤੋਂ ਵਿੱਚ ਕਿਉਂ ਨਹੀਂ ਲਿਆਇਆ ਗਿਆ। ਤੇ ਨਾਲ ਹੀ ਉਹਨਾਂ ਨੇ ਪਸ਼ੂ ਪਾਲਣ ਵਿਭਾਗ ਤੋਂ ਆਏ ਹੋਏ ਅਧਿਕਾਰੀਆਂ ਤੋਂ ਸਖਤ ਸ਼ਬਦਾਂ 'ਚ ਕਿਹਾ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਗਊਸ਼ਾਲਾ ਲਈ ਚਾਰੇ ਦਾ ਪ੍ਰਬੰਧ ਵਧੀਆ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਗਊਸ਼ਾਲਾ ਨੂੰ ਚਲਾਉਣ ਵਾਲੇ ਪੰਚਾਇਤ ਮੈਂਬਰਾਂ ਤੇ ਵੱਖ-ਵੱਖ ਕਰਮਚਾਰੀ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਗਿਆ। ਉਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਅਧਿਕਾਰੀਆਂ ਨੂੰ ਸਖਤੀ ਨਾਲ ਕਿਹਾ ਕਿ ਜਦੋਂ ਉਹਨਾਂ ਕੋਲ ਫੰਡ ਪਿਆ ਸੀ ਤਾਂ ਇਸ ਦੇ ਬਾਵਜੂਦ ਇੱਥੇ ਲਈ ਚਾਰੇ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ, ਜਦਕਿ ਗਊਆਂ ਦੀ ਦੇਖਭਾਲ ਲਈ ਸਾਨੂੰ ਵੱਖ-ਵੱਖ ਪਿੰਡਾਂ ਤੇ ਸਮਾਜ ਸੇਵੀਆਂ ਦਾ ਸਹਾਰਾ ਲੈਣਾ ਪੈ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ ਨੂੰ ਇਹ ਨਿਰਦੇਸ਼ ਜਾਰੀ ਕੀਤੇ ਕਿ 10 ਦਿਨਾਂ ਦੇ ਅੰਦਰ-ਅੰਦਰ ਵੱਖ-ਵੱਖ ਵਪਾਰਕ ਅਦਾਰਿਆਂ ਤੋਂ ਬਣਦਾ ਗਊ ਸੈਂਸ ਪ੍ਰਾਪਤ ਕੀਤਾ ਜਾਵੇ, ਤਾਂ ਜੋ ਇਸ ਤੋਂ ਇਕੱਠਾ ਹੋਣ ਵਾਲੀ ਰਾਸ਼ੀ ਰਾਹੀਂ ਗਊਸ਼ਾਲਾ ਦੀਆਂ ਵੱਖ-ਵੱਖ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਇਸ ਮੌਕੇ ਤੇ ਹਾਜ਼ਰ ਸੁੱਖੇ ਮਾਜਰੇ ਦੀ ਪੰਚਾਇਤ ਦੇ ਸਰਪੰਚ ਰਾਮ ਸਿੰਘ ਵੱਲੋਂ 2 ਮਹੀਨਿਆਂ ਤੋਂ ਗਊਸ਼ਾਲਾ ਦੇ ਕਰਮਚਾਰੀਆਂ ਦੀ ਤਨਖਾਹ ਬਕਾਇਆ ਨਾ ਮਿਲਣ ਸੰਬੰਧੀ ਜਾਣੂ ਕਰਾਇਆ ਤੇ ਇਸ ਤੇ ਵਿਧਾਇਕ ਨੇ ਤੁਰੰਤ ਹੀ ਮੌਕੇ ਤੇ ਆਏ ਹੋਏ ਅਧਿਕਾਰੀਆਂ ਦੀ ਕਲਾਸ ਲਾਉਂਦਿਆਂ ਜਲਦ ਹੀ ਕਰਮਚਾਰੀਆਂ ਦੀ ਬਕਾਇਆ ਤਨਖਾਹ ਜਾਰੀ ਕਰਨ ਦੇ ਵੀ ਨਿਰਦੇਸ਼ ਦਿੱਤੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਇਸ ਮੀਟਿੰਗ 'ਚ ਹਾਜ਼ਰ ਹੋਏ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਆਪਣੀ ਇੱਕ ਸਰਬ ਸਾਂਝੀ ਕਮੇਟੀ ਬਣਾ ਕੇ ਜਿੱਥੇ ਗਊਸ਼ਾਲਾ ਦੀ ਖਾਲੀ ਪਈ ਜ਼ਮੀਨ ਨੂੰ ਠੇਕੇ ਤੇ ਦੇਣ ਜਾਂ ਉਸ ਤੇ ਚਾਰਾ ਬੀਜਣ ਸੰਬੰਧੀ ਵਿਉਂਤਬੰਦੀ ਬਣਾਉਣ ਲਈ ਕਿਹਾ, ਉੱਥੇ ਵਿਧਾਇਕ ਨੇ ਅਪੀਲ ਵੀ ਕੀਤੀ ਕਿ ਕਮੇਟੀ ਦੇ ਮੈਂਬਰ ਵੱਖ-ਵੱਖ ਸਮਾਜਿਕ ਸ਼ਖਸੀਅਤਾਂ ਨੂੰ ਗਊਸ਼ਾਲਾ ਦੇ ਨਾਲ ਜੋੜਨ, ਤਾਂ ਜੋ ਉਸ ਦਾ ਸਮੇਂ-ਸਮੇਂ ਤੇ ਉਹਨਾਂ ਕੋਲ ਵੀ ਦਾਨ ਰਾਸ਼ੀ ਪ੍ਰਾਪਤ ਕਰਕੇ ਗਊਸ਼ਾਲਾ ਦੇ ਪ੍ਰਬੰਧ ਕੀਤੇ ਜਾ ਸਕਣ। ਬਿਊਰੋ ਰਿਪੋਰਟ, Mera Punjab News.
ਅੱਜ ਮੈਂ ਚੰਦਰਜੋਤੀ ਸਿੰਘ, Additional Deputy Commissioner, Rural Development, Rupnagar, ਮੈਂਨੇ ਅੱਜ ਇੱਥੇ ਮੀਟਿੰਗ ਕੀਤੀ ਹੈ। ਸੁੱਖੇ ਮਾਜਰਾ ਆਪਣੀ ਗਊਸ਼ਾਲਾ ਹੈਗੀ ਹੈ, ਸਰਕਾਰੀ ਗਊਸ਼ਾਲਾ। ਇਹਦੇ ਕੁਝ ਮਸਲੇ ਸੀਗੇ, ਉਹਨਾਂ ਨੂੰ ਰਿਜ਼ੋਲਵ ਕਰਨ ਲਈ ਮੈਂ ਅੱਜ ਇੱਥੇ ਆਈ ਹਾਂ। ਐਂਡ ਵੱਖ-ਵੱਖ ਮਹਿਕਮੇ ਇੱਥੇ ਆਏ ਨੇ, BDPOs ਆਏ ਨੇ ਇੱਥੇ, ਆਪਣੇ ਨਾਇਬ ਤਹਿਸੀਲਦਾਰ ਮੈਡਮ ਹੈਗੇ ਨੇ ਐਂਡ ਆਪਣੇ ਜਿਹੜੇ EOs ਨੇ ਅਰਬਨ ਲੋਕਲ ਬਾਡੀਜ਼ ਤੋਂ, ਉਹ ਵੀ ਆਏ ਆ ਇੱਥੇ। ਤਾਂ ਇਹਨਾਂ ਸਾਰਿਆਂ ਨਾਲ ਰਲ ਮਿਲ ਕੇ ਆਪਾਂ ਇੱਕ ਸੋਲਿਊਸ਼ਨ ਕੱਢਣਾ ਸੀਗਾ ਆਪਣੀ ਗਊਸ਼ਾਲਾ ਦੇ ਮਸਲਿਆਂ ਦਾ। ਉਹੀ ਆਪਾਂ ਅੱਜ ਡਿਸਕਸ ਕਰਨ ਲਈ ਆਏ ਹਾਂ ਕਿ ਕਿੱਦਾਂ ਆਪਾਂ ਇਸ ਨੂੰ ਬੈਟਰ ਕਰ ਸਕਦੇ ਹਾਂ। ਇੱਥੇ ਆਪਾਂ ਆਪਣੀ ਜਿੰਨੀ ਗਾਵਾਂ ਹੈਗੀਆਂ, 390 ਗਾਵਾਂ ਹੈਗੀਆਂ, ਉਹਨਾਂ ਦੇ ਲਈ ਇੰਪਰੂਵਮੈਂਟ ਕਰਨਾ ਚਾਹ ਰਹੇ ਹਾਂ ਐਂਡ ਉਸ ਇੰਪਰੂਵਮੈਂਟ ਲਈ ਆਪਾਂ ਨੇ ਇਹ ਮੀਟਿੰਗ ਕੀਤੀ ਹੈ।
ਮੈਡਮ,
ਅੱਗੇ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਪ੍ਰਬੰਧਕ ਕਮੇਟੀ ਬਣਾਉਣ ਬਾਰੇ ਵਿਚਾਰ ਚਰਚਾ ਕੀਤੀ, ਉਹ ਦੱਸ ਦਿਓ।
ਹਾਂਜੀ, ਆਪਾਂ ਨੇ ਇੱਕ ਕਮੇਟੀ ਦਾ ਗਠਨ ਕੀਤਾ ਹੈ ਜਿਹੜੀ ਰਿਸਪੌਂਸਿਬਲ ਹੋਏਗੀ, ਕਿਉਂਕਿ ਅੱਜ ਮੇਰੇ ਧਿਆਨ ਦੇ ਵਿੱਚ ਆਇਆ ਕਿ ਇੱਥੇ 14 ਏਕੜ ਜਿਹੜੀ ਲੈਂਡ ਹੈ ਉਹ ਅਵੇਲੇਬਲ ਹੈਗੀ ਹੈ। ਤਾਂ ਆਪਾਂ ਨੇ ਇਸ ਕਮੇਟੀ ਨੂੰ ਹਦਾਇਤ ਦਿੱਤੀ ਹੈ ਕਿ ਇਹ ਤੁਸੀਂ ਦੇਖੋ ਕਿ ਇਸ ਜਿਹੜੀ ਲੈਂਡ ਹੈ, ਇਸ ਨੂੰ ਤੁਸੀਂ ਇਸ ਦੀ ਵਰਤੋਂ ਕਰਦੇ ਹੋਏ ਤੁਸੀਂ ਕਿੱਦਾਂ ਇਨਕਮ ਆਪਣੀ ਗਊਸ਼ਾਲਾ ਦੀ ਕਰ ਸਕਦੇ ਹੋ, ਤਾਂ ਕਿ ਆਪਾਂ ਗਾਵਾਂ ਨੂੰ ਮਤਲਬ ਉਹਨਾਂ ਦੀ ਸਿਹਤ ਲਈ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਹੋਰ ਚਾਰਾ ਪ੍ਰੋਵਾਈਡ ਕਰਾ ਸਕੀਏ।
ਮੈਡਮ, ਇੱਕ ਵੱਲੋਂ ਵਹੀਕਲ ਦੀ ਡਿਮਾਂਡ ਕੀਤੀ ਜਾ ਰਹੀ ਹੈ ਵੀ ਸਾਨੂੰ ਕੋਈ ਆਪਣਾ ਕੋਈ ਸਾਧਨ ਹੋਵੇ, ਟਰੈਕਟਰ ਟਰਾਲੀ, ਉਹਦੇ ਬਾਰੇ ਵੀ ਕੋਈ ਵਿਚਾਰ?
ਹਾਂਜੀ, ਉਹ ਅਸੀਂ ਇਨਸ਼ੋਰ ਕਰਾਵਾਂਗੇ। ਤਾਂ ਹੀ ਆਪਾਂ ਨੇ ਮੀਟਿੰਗ ਕੀਤੀ ਕਿ ਕਾਊ ਸੈਸ ਦੀ ਜਿਹੜੀ ਕਲੈਕਸ਼ਨ ਹੈ ਆਪਾਂ ਇੰਪਰੂਵ ਕਰਾ ਸਕੀਏ। ਤਾਂ ਜਦੋਂ ਆਪਾਂ ਇੰਪਰੂਵ ਕਰਾਂਗੇ ਕਾਊ ਸੈਸ ਦੀ ਕਲੈਕਸ਼ਨ, ਉਹਦੇ ਨਾਲ ਹੀ ਆਪਾਂ ਹੋਰ ਵੀ ਆਪਣੇ ਜਿਹੜੇ ਪ੍ਰਬੰਧ ਹੈ, ਟਰੈਕਟਰ, ਟਰਾਲੀ, ਹੋਰ ਵੀ ਚੀਜ਼ਾਂ ਆਪਾਂ ਪਰਚੇਜ਼ ਕਰ ਸਕਦੇ ਨੇ।
ਗਊਸ਼ਾਲਾ ਬਾਰੇ ਕਿਸ ਤਰ੍ਹਾਂ ਦੇ ਫੈਸਲੇ ਲਏ ਗਏ ਅੱਜ?
ਇੱਕ ਗਊਸ਼ਾਲਾ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਇਹਦੇ ਕੰਮਕਾਜ ਨੂੰ ਲੈ ਕੇ ਕੁਝ ਅਫਸਰਾਂ ਦੀਆਂ ਵੀ ਲਾਪਰਵਾਹੀਆਂ ਸੀਗੀਆਂ, ਜਿਨ੍ਹਾਂ ਦੇ ਉੱਪਰ ਜਿਹੜਾ ਜੋ ਵੀ ਬਣਦਾ ਐਕਸ਼ਨ ਹੈ ਉਹ ਲੈਣ ਲਈ ਕਿਹਾ ਗਿਆ ਔਰ ਅੱਗੇ ਨੂੰ ਕਿਵੇਂ ਜਿਹੜਾ ਇੱਥੇ ਪ੍ਰੋਪਰ ਕਾਊ ਸੈਸ ਦੀ ਕਲੈਕਸ਼ਨ ਹੋਵੇ, ਜਿਹੜਾ ਉਹ ਸਹੀ ਤਰੀਕੇ ਨਾਲ ਇੱਥੇ ਖਰਚਿਆ ਜਾਵੇ ਔਰ ਜਿਹੜਾ ਵੀ ਇੱਥੇ ਸਾਡਾ ਵੇਸਟ ਟੂ ਐਨਰਜੀ ਪਲਾਂਟ ਵੀ ਚੱਲਦਾ ਬਾਇਓਗੈਸ ਦਾ, ਉਹ ਵੀ ਸਹੀ ਤਰੀਕੇ ਨਾਲ ਚੱਲੇ ਤੇ ਹੋਰ ਕਈ ਫੈਸਲੇ ਜਿਹੜੇ ਗਊਸ਼ਾਲਾ ਨੂੰ ਚੰਗੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਲਏ ਗਏ ਨੇ। ਜਿਹੜੇ ਕੋਈ ਇਲਾਕੇ ਦੇ ਦਾਨੀ ਸੱਜਣ ਸਪੋਰਟ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਦੀ ਕਮੇਟੀ ਬਣਾ ਕੇ ਵੀ ਕਿਵੇਂ ਜਿਹੜੀ ਸਪੋਰਟ ਹੈ ਉਹ ਇੱਥੇ ਲਈ ਜਾਵੇ ਔਰ ਜਿਹੜੀ ਗਊਸ਼ਾਲਾ ਦੀ ਜ਼ਮੀਨ ਹੈ 25 ਕਿੱਲੇ, ਉਹ ਵਰਤੋਂ 'ਚ ਨਹੀਂ ਆ ਰਹੀ ਸੀਗੀ, ਉਹਨੂੰ ਵਰਤੋਂ 'ਚ ਕਿਵੇਂ ਲਿਆਂਦਾ ਜਾਵੇ ਤਾਂ ਕਿ ਉਹਦਾ ਜਿਹੜਾ ਫਾਇਦਾ ਹੈ ਵਰਤੋਂ 'ਚ ਲਿਆ ਕੇ ਉਹ ਗਊਸ਼ਾਲਾ ਨੂੰ ਹੋ ਸਕੇ। ਇਹ ਸਾਰੇ ਫੈਸਲੇ ਜਿਹੜੇ ਅੱਜ ਇੱਥੇ ਲਏ ਗਏ ਨੇ। ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਗਊਸ਼ਾਲਾ ਜਿਹੜਾ ਪ੍ਰਬੰਧ ਹੈ ਉਹ ਹੋਰ ਸੁਚੱਜਾ ਹੋਏਗਾ।